Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਵਿਖੇ ਪਿਛਲੇ ਬੁੱਧਵਾਰ 14 ਅਗਸਤ ਨੂੰ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਨਗਰ ਕੌਂਸਲ ਤਰਨਤਾਰਨ ਵੱਲੋਂ 15 ਅਗਸਤ ਨੂੰ ਲੈ ਕੇ ਤਰਨਤਾਰਨ ਨਗਰ ਕੌਂਸਲ ਦਫ਼ਤਰ ਵੱਲੋਂ ਚੌਂਕ ਵਿੱਚ ਸਫਾਈ ਸੇਵਕਾਂ ਵੱਲੋਂ ਸਫਾਈ ਕਰਨ ਦਾ ਕੰਮ ਚੱਲ ਰਿਹਾ ਸੀ, ਪਰ ਮੈਡੀਕਲ ਵਾਲਾ ਦੁਕਾਨਦਾਰ ਕੂੜੇ ਨੂੰ ਅੱਗ ਲਾ ਰਿਹਾ ਸੀ। ਦੁਕਾਨਦਾਰ ਨੂੰ ਅੱਗ ਲਾਉਣ ਤੋਂ ਰੋਕਣ ਤੇ ਦੁਕਾਨਦਾਰ ਵੱਲੋਂ ਆਪਣੇ ਸਾਥੀਆਂ ਸਮੇਤ ਸਫਾਈ ਸੇਵਕਾਂ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਤਿੰਨ ਵਿਅਕਤੀਆਂ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਵਿੱਚ ਨਗਰ ਕੌਂਸਲ ਦਾ ਸੈਨੇਟਰੀ ਇੰਸਪੈਕਟਰ ਤੇ ਸਫਾਈ ਸੇਵਕ ਵੀ ਹਾਜ਼ਰ ਸਨ। ਉਸ ਸਮੇਂ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਦੁਕਾਨਦਾਰ ਖਿਲਾਫ ਰਿਪੋਰਟ ਦਰਜ ਕਰਵਾਉਣ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਦਾ ਨਾਮ ਦਰਜ ਨਹੀਂ ਕਰ ਰਹੇ। ਉਸ ਨੂੰ ਲੈ ਕੇ ਅੱਜ ਥਾਣਾ ਸਿਟੀ ਪੁਲਿਸ ਖਿਲਾਫ ਦੇਰ ਸ਼ਾਮ ਬੋਹੜੀ ਵਾਲੇ ਚੌਂਕ ਵਿੱਚ ਸਫਾਈ ਸੇਵਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਤਰਨਤਾਰਨ ਸਿਟੀ ਦੇ ਡੀਐਸਪੀ ਤਰਸੇਮ ਮਸੀਹ ਨੇ ਧਰਨਾ ਦੇ ਰਹੇ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੂੰ ਵਿਸ਼ਵਾਸ ਦਿਵਾ ਕੇ ਧਰਨੇ ਨੂੰ ਸਮਾਪਤ ਕਰਵਾ ਦਿੱਤਾ ਗਿਆ ਹੈ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਸੋਨੀਆ ਹੰਸ ਜੀ। ਗੱਲਬਾਤ ਇਦਾਂ ਹੋਈ ਕਿ ਸਾਡੇ ਨਾ ਮੁਲਾਜ਼ਮ ਕੰਮ ਕਰਨ ਗਏ ਸੀ ਜੀ ਇੱਥੇ 15 ਅਗਸਤ ਦੇ ਵਿੱਚ, ਤੇ ਉਹ ਮੁੰਡੇ ਹੀ ਵਿਚਾਰੇ ਨੇ ਢੇਰੀਆਂ ਲਾਈਆਂ ਸੀ ਜੇ, ਤੇ ਉੱਥੇ ਮੈਡੀਕਲ ਸਟੋਰ ਹੈਗਾ ਜਨਰਲ ਕੇ ਜਰਮਨ ਏਦਾਂ ਦਾ ਕੁਛ ਨਾਮ, ਜਰਮਨ, ਤੇ ਉਹਨਾਂ ਨੇ ਨਾ ਉਹ ਅੱਗ ਲਾਉਣ ਲੱਗੇ ਤੇ ਮੁੰਡਿਆਂ ਨੇ ਰੋਕਿਆ ਵੀ ਅੱਗ ਨਾ ਲਾਓ ਤੁਸੀਂ, ਅਸੀਂ ਮਤਲਬ ਕਿ ਚੁੱਕ ਲੈਣੀ ਆ। ਉਹ ਕਹਿੰਦੇ ਅੱਜ ਤੁਹਾਨੂੰ ਇੰਨੇ ਦਿਨਾਂ ਬਾਅਦ ਚੇਤਾ ਆ ਗਿਆ, ਕਹਿੰਦੇ ਉਦੋਂ ਦੀ ਤਾਂ ਤੁਸੀਂ ਚੁੱਕੀ ਨਹੀਂ। ਉਹ ਕਹਿੰਦੇ ਜਦੋਂ ਸਾਡੀ ਡਿਊਟੀ ਲੱਗਣੀ ਉਦੋਂ ਚੁੱਕਣੀ। ਤੇ ਉਹ ਵਿੱਚ ਅਫਸਰਾਂ ਨੂੰ ਗਾਲਾਂ ਕੱਢਦੇ, ਉਹ ਕਹਿੰਦਾ ਬੋਲਦਾ ਕਿੱਦਾਂ, ਤੇ ਉਹ ਕਹਿੰਦਾ ਤੂੰ ਕਿੱਦਾਂ ਬੋਲਦਾ। ਬਸ ਇਦਾਂ ਆਇਆ ਫਟਾਫਟ ਮੈਡੀਕਲ ਸਟੋਰ ਵਾਲਾ ਮੁੰਡਾ, ਉਹਨੇ ਆਣ ਕੇ ਉਹਦੇ ਚਪੇੜ ਮਾਰਤੀ ਹੈਪੀ ਦੇ। ਉਹ ਮੁੰਡਾ ਹੈਪੀ ਵਿਚਾਰਾ ਸਾਡੇ ਕੋਲ ਗਿਆ ਵਾ। ਅਸੀਂ ਸੈਂਟੀ ਸਾਹਿਬ ਨੂੰ ਬੁਲਾਇਆ, ਸਾਰੇ ਜਾਣ ਕੇ ਆਏ ਆ, ਸਾਰੇ ਇਹ ਪੁੱਛਣ ਹੀ ਦੇ ਆ, ਉਹਨਾਂ ਨੇ ਕੁਛ ਨਹੀਂ ਪੁੱਛਿਆ ਨਹੀਂ ਗਿੱਛਿਆ ਨਹੀਂ, ਤੇ ਅੰਦਰੋਂ ਗੰਡਾਸੀ ਲੈ ਕੇ ਆਇਆ ਵਾ, ਤਿੰਨ ਦਾਤਰ ਤੇ ਇੱਕ ਗੰਡਾਸੀ ਸੀ। ਤੇ ਉਹ ਆਂਦਿਆਂ ਪਹਿਲਾਂ ਸੈਂਟੀ ਸਾਹਿਬ ਦੇ ਮਾਰੀ, ਜੇ ਸੈਂਟੀ ਸਾਹਿਬ ਦੇ ਵਿਚਾਰਿਆਂ ਦੇ ਤਿੰਨ ਮਾਰੀਆਂ, ਉਹਨਾਂ ਦੇ ਇੱਕ ਛਾਤੀ 'ਚ ਵੱਜਾ, ਦੂਜਾ ਉਹਨਾਂ ਦੇ ਫੋਨ ਤੇ ਵੱਜਾ, ਤੀਜਾ ਜਿਹੜਾ ਉਹਨਾਂ ਦੇ ਹੱਥ ਤੇ ਵੱਜਾ ਤੇ ਉਹਨਾਂ ਦੀ ਚੀਚੀ ਕੱਟੀ ਗਈ। ਬਾਅਦ 'ਚ ਅਰਸ਼ ਅੱਗੇ ਹੋਇਆ ਤੇ ਅਰਸ਼ ਨੂੰ ਵੀ ਜਾ ਕੇ ਦੋ ਜਣਿਆਂ ਨੇ ਫੜ ਲਿਆ ਤੇ ਤੀਜੇ ਨੇ ਭਾਜੀ ਉਹਦੇ ਮਤਲਬ ਕਿ ਗੰਡਾਸੀ ਮਾਰ ਦਿੱਤੀ ਹੈ। ਤੇ ਜਾਤੀ ਸੰਜੋ ਤੇ ਮੈਂ ਅੱਗੇ ਹੋਈ ਆ, ਮੈਂ ਕਿਹਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਸਾਡੇ ਮੁਲਾਜ਼ਮਾਂ ਦੇ ਹੱਥ ਚੁੱਕਦੇ? ਤੇ ਕਹਿੰਦਾ ਆਇਆ ਤੈਨੂੰ ਵੀ ਦੱਸਾਂ ਕੁੱਤੀਏ ਚੂੜੀਆ, ਆਓ ਕੁੱਤੇ ਚੂੜੀਓ ਇਕੱਠੇ ਹੋ ਕੇ ਆ ਗਏ ਜੇ। ਕਹਿੰਦਾ ਆਓ, ਏਦਾਂ ਥੋੜੀ ਕਹਿਣਾ ਚਾਹੀਦਾ। ਇਹਨੂੰ ਪਤਾ ਕਿ ਚੂੜੇ ਕਹਿਣ ਦੀ ਕਿੰਨੇ ਸਾਲ ਦੀ ਸਜ਼ਾ ਵਾ? ਇਹਨੂੰ ਪਤਾ ਲੱਗ ਜੂਗਾ ਕਿ ਵਾਕਿਆ ਕਿਸੇ ਨੂੰ ਚੂੜੇ ਕਹਿਣ ਦਾ ਕਿੱਦਾਂ ਦਾ ਮਤਲਬ ਕਿ ਹੱਕ ਮਿਲਿਆ ਵਾ।
ਮੰਗ ਹੈ ਕਿ ਸਰ, ਅਸੀਂ ਪਹਿਲੇ ਨੰਬਰ ਤੇ ਬਿਲਕੁਲ ਸਾਡੇ ਨਾਲ ਧੱਕਾ ਹੋਣ ਡਿਆ ਵਾ। ਸਫਾਈ ਸੇਵਕ ਅਸੀਂ, ਬਿਲਕੁਲ ਸਾਡੇ ਨਾਲ ਧੱਕਾ ਹੋਣ ਡਿਆ। ਜਦੋਂ ਸਾਡਾ ਕੋਈ ਵੀ ਸਫਾਈ ਸੇਵਕ ਕੋਈ ਗੱਲ ਕਰਨ ਚਾਹੁੰਦਾ ਵਾ ਵੀ ਚਾਹੇ ਢੇਰੀ ਚੁੱਕਣ ਗਿਆ ਵਾ, ਉਹਨਾਂ ਅੱਗ ਲਾਈ ਆ, ਉਹਨਾਂ ਨੂੰ ਪੁੱਛਿਆ ਵਾ ਵੀ ਤੁਸੀਂ ਅੱਗ ਨਾ ਲਾਓ, ਅਸੀਂ ਢੇਰੀ ਚੁੱਕ ਦਿੰਦੇ ਆ। ਇਸੇ ਗੱਲ ਚੋਂ ਅੰਦਰੋਂ ਚਪੇੜ ਮਾਰੀ ਆ। ਫਿਰ ਵੀਰ ਅਰਸ਼ਦੀਪ ਆਇਆ ਵਾ ਸਮਝਾਉਣ ਵਾਸਤੇ, ਸੈਂਟਰੀ ਸਾਹਿਬ ਆਏ ਫਿਰ ਸਮਝਾਉਣ ਵਾਸਤੇ, ਉਹਨਾਂ ਕਿਹਾ ਵਾ ਵੀ ਕੀ ਗੱਲ ਹੋਈ ਆ। ਇਸੇ ਗੱਲ ਦੇ ਵਿੱਚ ਹੀ ਉਹਨਾਂ ਦਾਤਰ ਕੱਢ ਲਿਆ, ਦਾਤਰ ਕੱਢ ਲਿਆ। ਅਸੀਂ ਲਾਇਆ ਧਰਨਾ ਬਾਈਪਾਸ ਤੇ, ਬੰਦੇ ਫੜਾਤੇ ਆ। ਬੰਦੇ ਫੜਾਉਣ ਤੋਂ ਬਾਵਜੂਦ ਵੀ ਫਿਰ ਇਹਨਾਂ ਨੇ ਤਿੰਨ ਬੰਦੇ ਇਹਨਾਂ ਨੇ ਛੱਡਤੇ ਆ, ਉਹਦੇ ਵਿੱਚੋਂ ਵੀ ਇੱਕ ਬੰਦਾ ਬਦਲ ਦਿੱਤਾ ਵਾ। ਜੇ ਸਾਡਾ ਨਹੀਂ ਸੁਣਵਾਈ ਹੋਈ, ਫਿਰ ਅਸੀਂ ਕੂੜਾ ਵੀ ਖਿਲਾਰਾਂਗੇ, ਕਮੇਟੀ ਦਾ ਜਿੰਨਾ ਵੀ ਕੰਮ ਆ ਸਾਰਾ ਹੀ ਬੰਦ ਕਰਾਂਗੇ।
ਜੇ ਸਾਡੀ ਸੁਣਵਾਈ ਨਾ ਹੋਈ।
ਕਿੰਨੇ ਦਿਨ ਹੋ ਗਿਆ ਅੱਜ ਹੋਏ ਨੂੰ?
ਇਹ 14 ਤਰੀਕ ਨੂੰ ਆਇਆ ਜੀ 3 ਵਜੇ, ਠੀਕ ਹੈ ਜੀ, 3 ਵਜੇ ਹੋਇਆ, 3 ਵਜੇ, 3 ਵਜੇ ਹੋਇਆ ਝਗੜਾ ਜੀ।
2 ਵਜੇ, 2 ਵਜੇ ਹੋਇਆ।
3 ਵਜੇ ਤੋਂ ਬਾਅਦ ਅਸੀਂ ਧਰਨਾ ਲਾਤਾ। ਜਦੋਂ ਸਾਡੇ ਬੰਦਿਆਂ ਦੇ ਦਾਤਰ ਮਾਰ ਦਿੱਤੇ ਆ, ਅਸੀਂ ਗਏ ਹਾਂ ਇੱਕ ਸਮਝੌਤਾ ਕਰਨ ਵਾਸਤੇ, ਲੜਨ ਵਾਸਤੇ ਨਹੀਂ ਗਏ। ਜਦੋਂ ਅਸੀਂ ਸਮਝੌਤਾ ਕਰਨ ਵਾਸਤੇ ਗਏ ਆ, ਉਹਨਾਂ ਨੇ ਆਣ ਕੇ ਦਾਤਰ ਮਾਰਤੇ ਜੀ।
ਪਰਚਾ ਤਾਂ ਅਸੀਂ ਉਦੋਂ ਹੀ ਦਰਜ ਕੀਤਾ ਸੀ ਜਿੱਦਣ ਇਹਨਾਂ ਦਾ ਝਗੜਾ ਹੋਇਆ ਸੀ। ਤੇ ਹੁਣ ਇਹਨਾਂ ਦੀ ਇਹ ਮੰਗ ਹੈ ਵੀ ਇੱਕ ਇਹਨਾਂ ਦਾ ਜ਼ਖਮੀ ਸੀ, ਉਹਦੇ ਬਿਆਨ ਨਹੀਂ ਲਿਖੇ। ਉਹਦੇ ਬਿਆਨ ਮੁਤਾਬਕ ਜੋ ਵੀ ਇਹ ਬਿਆਨਾਂ 'ਚ ਲਿਖਾਉਣਗੇ, ਉਹਨੂੰ ਨਾਮਜ਼ਦ ਕਰਕੇ ਮੁਕੱਦਮਾ ਦਰਜ ਕੀਤਾ ਜਾਊਗਾ ਜੀ। ਉਹਦੇ ਤਫਤੀਸ਼ ਕੀਤੀ ਜਾਊਗੀ ਮੁਕੱਦਮੇ 'ਚ। ਇਸ ਵੇਲੇ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਦਰਜ ਹੈ, ਉਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹ 'ਚ ਛੱਡ ਆਏ ਹਾਂ ਜੀ। ਆਹੋ ਜੀ, ਉਹਨਾਂ ਦੇ ਦਿੱਤਾ ਹੋ ਗਿਆ। ਜ਼ਰੂਰ ਉਹਦੇ ਖਿਲਾਫ ਜਿਹੜਾ ਜੋ ਬਣਦਾ ਉਹਦੇ ਐਕਟ ਦੇ ਮੁਤਾਬਕ ਇਹ ਦਰਜ ਕੀਤਾ ਜਾਊਗਾ ਵਾਧਾ।